Yeah. ਇਹ ਪ੍ਰਸੰਗ ਰੱਖੀ ਹੈ ਕਿ ਆ 9 ਤਰੀਕ ਨੂੰ ਇੱਕ ਪਰਵਾਸੀ ਮਜ਼ਦੂਰ ਆਪਣੇ ਕੰਮ ਤੋਂ ਆ ਰਿਹਾ ਸੀਗਾ ਤੇ ਆ ਦਿਆਲਪੁਰਾ ਕੋਲ ਜੋ ਸੰਬਰਾਣਾ ਚੰਡੀਗੜ੍ਹ ਹਾਈਵੇ ਦਾ ਇੱਕ ਸਰਵਿਸ ਰੋਡ ਹੈ ਉੱਥੇ ਦੋ ਅਣਪਛਾਤੇ ਵਿਅਕਤੀਆਂ ਨੇ ਉਹਦੇ ਉੱਪਰ ਫਾਇਰਿੰਗ ਕੀਤੀ ਤੇ ਉਹਦੀ ਬਾਈਕ ਖੋਲੀ ਸੀ ਤੇ ਉਸ ਤੋਂ ਬਾਅਦ ਇਮੀਡੀਏਟਲੀ ਐਸਟਡੀ ਡੀਐਸਪੀ ਡੀ ਐਸਪੀ ਸੰਬਰਾਣਾ ਤੇ ਉਹਨਾਂ ਦੀ ਇਨਸਪੈਕਟਰਸ ਮੌਕੇ ਤੇ ਪਹੁੰਚੇ ਤੇ ਉਹਨਾਂ ਦੀ ਵੱਖਰੀ ਵੱਖਰੀ ਟੀਮਸ ਅੰਡਰ ਦੀ ਸੁਪਰਵੀਜ਼ਨ ਆਫ ਐਸਪੀਡੀ ਹਵਨਜੀ ਜੀ ਦੇ ਅੰਡਰ ਬਣਾਈ ਗਈ ਸੀ ਤੇ ਇਹਨਾਂ ਨੇ ਫਿਰ ਤਫਤੀਸ਼ ਸ਼ੁਰੂ ਕੀਤੀ ਤੇ ਇੱਕ ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਫਾਲੋ ਕਰਦੇ ਹੋਏ ਸਾਡੀ ਟੀਮ ਨੇ ਫਾਈਨਲੀ ਬੀਤੀ ਰਾਤ ਸਬਸੇ ਸਾਲ ਹਾਸਲ ਕੀਤਾ ਹੈ ਦੋਨੋਂ ਕੇ ਦੋਨੋਂ ਅਕਿਊਜ਼ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਤੇ ਅ तकरीबन आई थिंक ਉਹਦਾ ਕਿਲੋਮੀਟਰ ਵਾਈਜ਼ ਦੇਖਿਆ ਜਾਏ ਤਾਂ 150 ਕਿਲੋਮੀਟਰ ਤੋਂ ਵੱਧੋ ਹੀ ਟ੍ਰੇਲ ਹੋ ਗਈ ਹੋਗੀ ਜਿਵੇਂ ਦੀ ਇਹਨਾਂ ਨੇ ਪੂਰਾ ਰੂਟ ਕਵਰ ਕੀਤਾ ਤੇ ਜੋ ਅਕਿਊਜ਼ਡ ਹੈ ਪਹਿਲਾ ਅਕਿਊਜ਼ਡ ਇੱਕ ਗੁਰ ਗੁਰਕਰਨਵੀਰ ਗੁਰਕਰਨਵੀਰ ਨਾਦਾ ਇੱਕ ਪਰਸਨ ਹੈ ਨਿਹੰਗ ਸਿੰਘ ਹੈਗਾ ਤੇ ਉਹਦੀ ਉਮਰ तकरीबन 20 ਕੇ ਸਾਲ ਹੈ ਤੇ ਉਹ ਇੱਕ ਮਰ ਵਿੰਡ ਹੈਗਾ ਅਰਨੋਲੀ ਅਰਨੋਲੀ ਮੋਰਿੰਡਾ ਉਥੇ ਤੋਂ ਉਹਨੂੰ ਅਰੈਸਟ ਕੀਤਾ ਗਿਆ ਤੇ ਉਦੋਂ ਬਾਅਦ ਉਹਦੇ ਦੂਜੇ ਸਾਥੀ ਦੀ ਵੀ ਸ਼ਨਾਖਤ ہوئی ਤੇ ਦੂਜੇ ਸਾਥੀ ਦਾ ਨਾਮ ਸਤਨਾਮ ਸਿੰਘ ਉਹ ਵੀ ਇੱਕ ਨਿਹੰਸੀ ਕਹਿਗਾ ਉਹਦੀ ਵੀ ਉਮਰ ਤਕਰੀਬਨ 20 ਕੇ ਸਾਹ ਲਗੀ ਤੇ ਉਹਨੂੰ ਸੁਹਾਣਾ ਸਾਹਿਬ ਦੇ ਬੈਕ ਸਾਈਡ ਉਥੇ ਕਿਰਾਏ ਤੇ ਰਹਿੰਦਾ ਸੀਗਾ ਉਥੋਂ ਉਹਨੂੰ ਅਰੈਸਟ ਕੀਤਾ ਗਿਆ ਉਦੋਂ ਬਾਅਦ ਜਦੋਂ ਉਹਨਾਂ ਦੀ ਪੁਛਕਿਸ਼ ਰਾਤ ਹੀ ਜਦੋਂ ਇੱਥੇ ਲਾ ਕੇ ਪੁਛਕਿਸ਼ ਕੀਤੀ ਗਈ ਤੇ ਉਹਨਾਂ ਨੇ ਆਪਣਾ ਜੋ ਵਰਦਾਤ ਦੇ ਦੌਰਾਨ ਜੋ ਵੈਪਨ ਯੂਜ਼ ਕੀਤਾ ਉਹਦੇ ਬਾਰੇ ਦੱਸਿਆ ਤੇ ਜਿੱਥੇ ਉਹਨਾਂ ਨੇ ਆਪਣਾ ਉਹ ਵੈਪਨ ਲਪੋਇਆ ਸੀਗਾ ਉੱਥੇ ਪੁਲਿਸ ਨੂੰ ਰਿਕਵਰੀ ਕਰਾਣ ਦੇ ਲਈ ਲੈ ਕੇ ਗਏ ਰਿਕਵਰੀ ਕਰਾਣ ਤੋਂ ਬਾਅਦ ਜਦੋਂ ਵਾਪਸ ਪੁਲਿਸ ਐਸ ਐਚ ਨਾਮ ਸਿੰਘ ਨੂੰ ਵਾਪਸ ਗੱਡੀ 'ਚ ਬਿਠਾ ਲਈ ਸੀ ਤਾਂ ਉਹਨੇ ਭੱਜਣ ਦੀ ਨੀਅਤ ਨਾਲ ਐਸ ਐਚਓ ਸਮਰਾਲਾ ਨੂੰ ਤੱਕਾ ਮਾਰਿਆ ਤੇ ਉਹਨਾਂ ਦੀ ਜੋ ਸਰਵਿਸ ਵੈਪਨ ਹੈ ਉਹਨੂੰ ਖੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਜੋ ਸਕਫਲ ਹੋਈ ਆਪਸ ਜੋ ਮਟਵੇੜ ਹੋਈ ਉਹਦੇ ਅੰਡਰ ਫਿਰ ਜੋ ਸਰਵਿਸਡ ਵੈਪਨ ਐ ਐਸਐਚਓ ਸਮਰਾਲਾ ਉਹਦੇ ਨਾਲੋਂ ਫਿਰ ਇੱਕ ਗਨ ਸ਼ਾਟ ਹੋਇਆ ਜੋ ਕਿ ਜੋ ਕਿਉ ਸਤਨਾਮ ਸਿੰਘ ਦੇ ਪੈਰ 'ਚ ਲੱਗਿਆ ਤੇ ਉਹਨੂੰ ਫਿਰ ਇਮੀਡੀਏਟਲੀ ਅਸੀਂ ਹਸਪੀਟਲ 'ਚ ਦਾਖਲ ਕਰਾਇਆ ਤੇ ਉਹ ਅੰਡਰ ਟਰੀਟਮੈਂਟ ਹੈਗਾ ਤੇ ਸਾਡੀ ਜੋ ਹੁਣ ਤੱਕ ਦੀ ਪੁੱਛਗਿੱਛ ਤੇ ਇਨਵੈਸਟੀਗੇਸ਼ਨ ਨਾਲ ਪਤਾ ਲੱਗਿਆ ਕਿ ਸਤਨਾਮ ਸਿੰਘ ਜੋ ਹੈ ਇਹ ਪਿੱਛੇ ਮਜੀਠਾ ਦਾ ਰਹਿਣ ਵਾਲਾ ਹੈਗਾ ਤੇ ਦੇ ਉਪਰ ਇੱਕ ਹੋਰ ਐਫਆਈਆਰ ਹੈਗੀ ਜੋ ਇੱਕ ਹਾਊਸ ਟ੍ਰੈਸਪਾਸ ਦੀ 455 ਜੀਲੋ ਅਸੀਂ ਸੈਕਸ਼ਨ ਕੇੰਦੇ ਉਹਦੀ ਇੱਕ ਐਫਆਈਆਰ ਹੈਗੀ ਤੇ ਉਮਰ ਬਹੁਤ ਛੋਟੀ ਹੈ ਬਟ ਕ੍ਰਿਮੀਨਲ ਮਾਈਂਡਡ ਦੋਨੋਂ ਪਰਸਨ ਹੈ ਤੇ ਇਹਨਾਂ ਦੀ ਹੋਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਤੇ ਹੋਰ ਅਗਰ ਕੁਝ ਪੁਛਕਿਛ ਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ ਹੈ ਤਾਂ ਉਹ ਪ੍ਰੈਸ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰੇਗੇ ਤਨੁਮੈ ਕੋਰ ਇਹਦੇ ਨਾਲ ਦੱਸਣਾ ਚਾਹੁੰਦੇ ਕਿ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਸ ਕੇਸ ਨੂੰ ਜੋ ਕਿ ਇੱਕ ਬਿਲਕੁਲੀ ਅਨ ਆਈਡੈਂਟੀਫਾਈਡ ਪਰਸਨ ਸੀਗੇ ਕੋਈ ਕੋਈ ਇਨੀਸ਼ੀਅਲ ਲੀਡ ਨਹੀਂ ਸੀਗੀ ਬਹੁਤ ਜ਼ਿਆਦਾ ਕੁਝ ਵਿਟਨੈਸ ਵੱਲੋਂ ਵੀ ਵਿਕਟਿਮ ਵੱਲੋਂ ਵੀ ਕੁਝ ਬਹੁਤ ਹੈਲਪਫੁਲ ਲੀਡ ਨਹੀਂ ਮਿਲੀ ਸੀਗੀ ਤੋਂ ਵੀ ਸਾਡੀ ਟੀਮ ਨੇ ਬਹੁਤ ਮਿਹਨਤ ਦੇ ਨਾਲ ਇਹਨੂੰ ਟ੍ਰੇਸ ਕੀਤਾ ਹੈਗਾ ਚਾਰ ਜ਼ਿਲ੍ਹਿਆਂ ਦੇ ਵਿੱਚ ਸਾਡੀ ਟੀਮ ਦਿਨ ਰਾਤ ਇਹ ਕਰਕੇ ਸਾਰੇ ਕੇ ਸਾਰੇ ਸੀਸੀਟੀਵੀ ਟ੍ਰੇਲ ਨੂੰ ਇਸਟੈਬਲਿਸ਼ ਕਰਕੇ ਪਹੁੰਚੀ ਜਿਹਦੇ ਵਿੱਚ ਸਮਰਾਲਾ ਦੇ ਨਾਲ-ਨਾਲ ਮੋਰਿੰਡਾ ਖਮਾਨੋ ਚੰਪੌਰ ਸਾਹਿਬ ਤੇ ਫਾਈਨਲੀ ਮੋਹਾਲੀ ਤੱਕ ਸਾਡੀ ਟੀਮ ਪਹੁੰਚ ਕੇ ਇਹਨਾਂ ਦੋਨੋਂ ਪਰਸਨ ਨੂੰ ਅਰੈਸਟ ਕੀਤਾ ਹੈਗਾ ਤੇ ਆ ਵੱਡੀ ਕਾਮਯਾਬੀ ਵੀ ਹੈਗੀ ਪੁਲਿਸ ਦੀ ਤੇ ਇਹਦੇ ਨਾਲ ਇੱਕ ਜੋ ਇੱਕ ਖੋਈ ਸੀਗੀ ਵੈਪਨ ਦੇ ਨਾਲ ਉਸ ਚੀਜ਼ ਦਾ ਵੀ ਇੱਕ ਰਿਕਵਰੀ ਵੀ ਹੋਈ ਹੈ ਜੋ ਸਟੈਸ਼ਡ ਵਹੀਕਲ ਸੀਗਾ ਉਹਦੇ ਵੀ ਰਿਕਵਰੀ ਹੋਇਆ ਤੇ ਨਾਲ-ਨਾਲ ਟ੍ਰੇਸਿੰਗ ਦੇ ਨਾਲ ਪਬਲਿਕ ਦੇ ਅੰਦਰ ਵੀ ਕੰਫੀਡੈਂਸ ਬਿਲਡਿੰਗ ਹੁੰਦੀ ਹੈਗੀ ਕਿ ਅਗਰ ਕ੍ਰਾਈਮ ਹੁੰਦਾ ਹੈਗਾ ਪੁਲਿਸ ਪੂਰੀ ਮੁਸਤੈਦ ਹੈ ਕਿ ਕਿਸੇ ਵੀ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਦੇ ਲਈ ਬਟ ਅਗਰ ਕੋਈ ਕ੍ਰਾਈਮ ਹੋ ਜਾਂਦਾ ਹੈ ਤਾਂ ਉਹਨੂੰ ਡਿਟੈਕਟ ਕਰਨ ਦੇ ਲਈ ਵੀ ਖੰਨਾ ਦੀ ਪੁਲਿਸ ਪੂਰੀ ਮੁਸਤੈਦ ਹੈਗੀ ਤੇ ਪੂਰੀ ਕਾਮਯਾਬੀ ਨਾਲ ਕੰਮ ਕਰਦੀ ਹੈ ਮੈਡਮ ਕਿੰਨੇ ਤੋਂ ਬਾਅਦ ਤੋਂ ਹੁਣ ਤੱਕ ਪੰਜਾਬ ਦੇ ਵਿੱਚ ਕਿੰਨੇ ਆ ਇਹਨਾਂ ਦੇ ਹੁਣ ਤੱਕ ਜੋ ਸਾਡੀ ਤਫਤੀਸ਼ ਉਹਦੇ ਹਿਸਾਬ ਨਾਲ ਇਹ ਜੋ ਸਤਨਾਮ ਸਿੰਘ ਹੈਗਾ ਨਹੀਂ ਅੰਗ ਸਿੰਘ ਜੂ ਹੈ ਇਹਦੇ ਉੱਪਰ ਇੱਕ ਐਫ ਆਰ ਹੈਗੀ ਤੇ ਇਹਦੇ ਨਾਲ ਨਾਲ ਜੋ ਪੁੱਛਗਿੱਛ ਦੇ ਵਿੱਚ ਆਏਗਾ ਜੋ ਇਹ ਵੈਪਨ ਜੋ ਇਹਨਾਂ ਨੇ ਯੂਜ਼ ਕੀਤਾ ਹੈ ਆਪ ਵੀ ਕਿਸੇ ਅ ਅ ਅੰਗ ਸਿੰਘ ਕੋਈ ਇਹਨਾਂ ਨੇ ਕੋ ਕੀਤਾ ਬਟ ਉਹਦੀ ਪੁਲਿਸ ਕੋਲੋਂ ਕੋ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਉਹ ਨਿਹੰਗ ਸਿੰਘ ਵੱਲੋਂ ਉਹ ਆ ਵੀ ਚਮਕੌਰ ਸਾਹਿਬ ਦੇ ਏਰੀਆ ਦੇ ਵਿੱਚ ਸੀਗਾ ਤੇ ਕਿਉਂਕਿ ਵੈਪਨ ਇਲੀਗਲ ਸੀਗਾ ਤੇ ਉਹ ਵੀ ਪੁਲਿਸ ਦੇ ਕੋਲ ਕੋਈ ਰਿਪੋਰਟਿੰਗ ਨਹੀਂ ਉਸ ਚੀਜ਼ ਦੀ ਵੀ ਹੋਈ ਸੀ ਕੋਈ ਗੈਂਗ ਹੈ ਜਾਂ ਦੋਵੇਂ ਨੇ ਹਜੇ ਤੱਕ ਤਾਂ ਦੋਨੋਂ ਹੀ ਹੈ ਸਰਾਏ ਅਗਰ ਮਾਈਂਡ ਹੈ ਹਜੇ ਤੱਕ ਇਹਦਾ ਵੀ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਕ੍ਰਿਮੀਨਲ ਮਾਈਂਡਡ ਸੇ ਹੈ ਦੋਨੋਂ ਲੋਕ ਦੋਨੋਂ ਅਸਲੀ ਨੇ ਹੱਥੇ ਨਾ ਚੀਰ ਮਾਰਨੀ ਚਿਰਦਾ ਸੀ ਹੈ ਉਹ ਉਸ ਦਿਨ ਨਹੀਂ ਸੀਗੇ ਬਟ ਉਦਾਂ ਇਹਨਾਂ ਨੇ ਜਿੰਨਾ ਮਤਲਬ ਪੁੱਛ ਕੇ ਸੋ ਪਤਾ ਲੱਗ ਗਿਆ ਫਿਰ ਆਵੇ ਤਾਂ ਪਤਾ ਲੱਗਿਆਗਾ ਅੰਮ੍ਰਿਤ ਚੱਕਿਆ ਹੋਇਆਗਾ ਮੈਨੂੰ ਕਿੰਨੀ ਕੋਮ ਰਹਿਣੀ 21 ਸਾਲੋਂ ਬੰਦੇ ਨੂੰ ਨਸ਼ਾ ਵਗੈਰਾ ਵੀ ਕਰਦੀ ਹੋਈ ਮਾਰੀ ਗਈ ਹੈ ਜਦ ਅਚਾਨਕ ਚੱਲੀ ਹੈ ਨਹੀਂ ਉਹ ਗੋਲੀ ਮਾਰ ਕੇ ਹੀ ਸਨੈਚਿੰਗ ਕੀਤੀ ਹੈ ਤਾਂ ਇਟ ਵਾਸ ਇਟ ਵਾਸ ਅਰਮਡ ਰੋਬbery ਅਚਾਨਕ ਹੋਈ ਚੱਲ ਗਈ ਨਹੀਂ ਉਹ ਇਹ ਤਾਂ ਪੁਲਿਸ ਦੇ ਮੋਟੀਵੇਟ ਦੇ ਵਿੱਚ ਉਹ ਤਾਂ ਇਹਨੇ ਭਜਣ ਦੀ ਕੋਸ਼ਿਸ਼ ਕੀਤੀ ਸਾਡੇ ਐਸਐਚ ਨੂੰ ਤੱਕਾ ਮਾਰਿਆ ਤੇ ਉਹਦੇ ਜੋ ਸਰਵਿਸ ਵੈਪਨ ਹੈ ਉਹਨੂੰ ਖੋਹ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਐਸਚਓ ਨੇ ਆਪਣਾ ਵੈਪਨ ਬਚਾ ਕੇ ਇਹਨੂੰ ਪਕੜਨ ਦੀ ਕੋਸ਼ਿਸ਼ ਕੀਤੀ ਉਹ ਮੋਟੀਵੇਟ ਦੇ ਵਿੱਚ ਫਿਰ ਇਹਦੇ ਲੱਤਾਂ ਜੂੜੀ ਲੱਤ ਉਹ ਆਪਣੇ ਇਲਾਕੇ ਦੇ ਵਿੱਚ ਕੋਈ ਬਾਤ ਕਰਦਾ ਵੀ ਇਹਨਾਂ ਦੀ ਵੀ ਅਸੀਂ ਉਹ ਤਾਂ ਕਿੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਅ ਨਾ ਹੀ ਕੋਈ ਕੋਈ ਕ੍ਰਾਈਮ ਇਨ ਦਾ ਰਿਪੋਰਟ ਹੋ ਜਿੱਥੇ ਹਮ ਜੋ ਦੋਨੋਂ ਪਰਸਨ ਇਨਾਂ ਦੇ ਸੰਬੂਲਿਤ ਹੋਏ ਬਟ ਅਗਰ ਕੁਛ ਹੋਰ ਵੀ ਆਂਦਾ ਹੈਗਾ ਅਗਰ ਏਰੀਆ ਦੇ ਵਿੱਚ ਵੀ ਆਸ-ਪਾਸ ਦੇ ਡਿਸਟ੍ਰਿਕਟਸ ਦੇ ਵਿੱਚ ਵੀ ਇਨਾਂ ਨੇ ਕੋਈ ਕ੍ਰਾਈਮ ਕੀਤਾ ਹੋਵੇਗਾ ਤਾਂ ਅਸੀਂ ਉਸ ਚੀਜ਼ ਦਾ ਵੀ ਉਹ ਕਰਕੇ ਮਤਲਬ মিডিਆ ਦੇ ਨਾਲ ਵੀ ਸ਼ੇਅਰ ਕਰੀਗੇ ਔਰ ਕਨਸਰਨਡ ਪੁਲਿਸ ਸਟੇਸ਼ਨਸ ਔਰ ਕਨਸਰਨਡ ਜ਼ਿਲ੍ਹਾ ਦੇ ਨਾਲ ਵੀ ਸ਼ੇਅਰ ਕਰੀਗੇ ਮਨਜੀ ਦੀ ਮੰਗ ਦੇ ਕਿ ਹੁੰਦਾ ਕੀ ਹੈ ਵੀ ਜਦੋਂ ਇਹ ਤੁਸੀਂ ਹੁਣ ਦੁਬਾਰਾ ਪੁੱਛ ਪੜਤਾਲ ਕਰੋਗੇ ਜੇ ਉਹ ਮਾਰਗਰੇ ਟ੍ਰੇਸ ਹੋਤਾ ਤਾਂ ਉਹਦੀ ਜਾਣਕਾਰੀ ਜਦੋਂ ਫਿਰ ਛੇਤੀ ਮਿਲਦੀ ਨਹੀਂ ਨਹੀਂ ਅਸੀਂ ਜ਼ਰੂਰ ਦੇਵਾਂਗੇ ਜ਼ਰੂਰ ਦੇਵਾਂਗੇ ਕਿਉਂਕਿ ਉਹ ਫਰੈਸ਼ ਐਫਆਈਆਰ ਜਾਂ ਅਸੀਂ ਅਸੀਂ ਕਹਾਂ ਬਾਤ ਨਹੀਂ ਮੜਦੋ ਹੋ ਰਿਹਾ ਹੈ ਕੱਲ੍ਹ ਵੀ ਅਸੀਂ ਰਿਕਵੈਸਟ ਕਰਕੇ ਗਈ ਸੀ ਸਾਰੀ ਪ੍ਰੈਸਿਟੀ ਹੈ ਜੀ ਸਾਡੇ ਕੋਲ yellow card ਦੀ ਗੱਲ ਛਿੜ ਪਈ ਹੈ yellow